ਭੂਤ ਪ੍ਰੇਤ ਜਾਂ ਬੁਰੀਆਂ ਆਤਮਾਵਾਂ, ਇਹ ਸਾਡੇ ਲੋਕਾਂ ਦਾ ਬੜਾ ਪਸੰਦੀਦਾ ਵਿਸ਼ਾ ਹੈ, ਜਾਂ ਆਪਾਂ ਕਹਿ ਲਈਏ ਕਿ ਬਹੁਤ ਚਰਚਿਤ ਵਿਸ਼ਾ ਹੈ। ਛੋਟੇ ਹੁੰਦਿਆਂ ਤੋਂ ਆਪਾਂ ਇਹ ਸਟੋਰੀਆਂ ਸੁਣਦੇ ਆਏ ਹਾਂ ਤੇ ਛੋਟੇ ਹੁੰਦਿਆਂ ਪਹਿਲਾਂ ਸੁਣਦੇ ਸੀ ਕਿ ਪਿੰਡ ਦੇ ਵਿੱਚ ਫਲਾਣੇ ਨੂੰ ਵੀ ਮਿਲਿਆ, ਇੱਕ ਪਾਣੀ ਲਾਉਣ ਗਿਆ ਤੜਕੇ 2:30 ਵਜੇ ਉਹਨੂੰ ਮਿਲਿਆ, ਕੋਈ ਮੱਝਾਂ ਚਾਰਨ ਗਿਆ ਸੀ ਉਹਨੂੰ ਮਿਲਿਆ। ਕਈਆਂ ਦਾ ਪਿੰਡ ਦੇ ਵਿੱਚ 2-4 ਬੰਦੇ ਹੁੰਦੇ ਸੀ ਕਿ ਇਹਨਾਂ ਇਹਨਾਂ ਨੂੰ ਦਿਸਿਆ। ਹੁਣ ਘਟਦੇ ਜਾਂਦੇ ਨੇ, ਹੈ ਨਾ, ਜਾਂ ਲੋਕ ਪੜ੍ਹੇ ਲਿਖੇ ਹੋਣ ਲੱਗ ਪਏ, ਹੈ ਨਾ, ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਕਰਨ ਨੂੰ ਹਟ ਗਏ ਕਿ ਜੇ ਕੋਈ ਆ ਕੇ ਇਦਾਂ ਦੀ ਕਹਾਣੀ ਸੁਣਾਵੇਗਾ, ਮੈਂ ਸਵੇਰੇ ਪਾਣੀ ਲਾਉਣ ਗਿਆ ਮੈਨੂੰ ਦੱਸਿਆ, ਹੈ ਨਾ, ਲੋਕਾਂ ਮਜ਼ਾਕ ਉਡਾਉਣਾ। ਹੁਣ ਹੌਲੀ ਹੌਲੀ ਇਹ ਕਹਾਣੀਆਂ ਘਟਦੀਆਂ, ਪਰ ਛੋਟੇ ਹੁੰਦਿਆਂ ਮੈਨੂੰ ਪਤਾ ਹੈ ਕਿ 2-4 ਬੰਦੇ ਵੀ ਜਿਹੜੇ ਧਿਆਨ 'ਚ ਪਿੰਡ ਸੀ ਕਿ ਜਿਨ੍ਹਾਂ ਜਿਨ੍ਹਾਂ ਨੂੰ ਭਾਈ ਮਿਲਿਆ ਇਹ ਤੜਕੇ। ਸਟੋਰੀਆਂ ਐਸੀਆਂ ਆਉਂਦੀਆਂ ਰਹਿੰਦੀਆਂ ਨੇ ਸਾਡੇ ਸਾਹਮਣੇ। ਅਸੀਂ ਇਹਨਾਂ ਚੀਜ਼ਾਂ ਦੇ ਉੱਪਰ ਜੇ ਥੋੜ੍ਹਾ ਜਿਹਾ ਸੋਚ ਲਈਏ, ਹੈ ਨਾ, ਇੱਕ ਦੋ ਚੀਜ਼ਾਂ ਹੀ ਸੋਚ ਲਈਏ ਤੇ ਆਪਾਂ ਉੱਥੋਂ ਤੱਕ ਪਹੁੰਚ ਕਰ ਸਕਦੇ ਹਾਂ। ਇੱਕ ਪੰਜਾਬ ਦੇ ਵਿੱਚ ਜਾਂ ਮਤਲਬ ਕਹਿ ਦਈਏ ਕਿ ਪੂਰੇ ਭਾਰਤ ਦੇ ਵਿੱਚ ਹੀ ਤਰਕਸ਼ੀਲ ਜਿਹੜੀ ਸੁਸਾਇਟੀ ਆ, ਉਹ ਇਹਨਾਂ ਵਿਸ਼ਿਆਂ ਦੇ ਉੱਪਰ ਬਹੁਤ ਕੰਮ ਕਰਦੀ ਆ ਤੇ ਸ਼ਲਾਘਾਯੋਗ ਕੰਮ ਹੈ। ਜਿੰਨੇ ਉਹਨਾਂ ਨੇ ਕੇਸ ਇਦਾਂ ਦੇ ਭੂਤਾਂ ਪ੍ਰੇਤਾਂ ਵਾਲੇ ਜਿਹੜੇ ਘਰਾਂ ਦੇ ਵਿੱਚ ਆਤਮਾਵਾਂ ਬਾਬੇ ਨੇ, ਉਹ ਜਿਹੜੇ ਕੇਸ ਹੱਲ ਕੀਤੇ, ਬੜੇ ਪਰਿਵਾਰਾਂ ਦੇ ਜਿਹੜੇ ਆ ਟੁੱਟਦੇ ਪਰਿਵਾਰ ਜਿਹੜੇ ਉਹਨਾਂ ਨੇ ਬਚਾਏ ਨੇ। ਉਹ ਕਾਰਨ ਇਹ ਹੈ ਕਿ ਉਹ ਗੱਲ ਦੀ ਤਹਿ ਤੱਕ ਜਾਂਦੇ ਨੇ। ਸਾਨੂੰ ਕਿਸੇ ਨੇ ਸਟੋਰੀ ਸੁਣਾਈ, ਆਪਾਂ ਆਖਿਆ ਜੀ ਹੋ ਸਕਦਾ ਹੈ, ਹਨਾ, ਜਾਂ ਪੀਰਾਂ ਦੇ ਜਿਹੜੀਆਂ ਪਿੰਡਾਂ ਦੇ ਵਿੱਚ ਪੀਰਾਂ ਦੀਆਂ ਜਗ੍ਹਾ, ਬਾਬਿਆਂ ਦੀਆਂ ਜਗ੍ਹਾ, ਅਸੀਂ ਉਹਦੇ ਉੱਪਰ ਤਰਕ ਸਵਾਲ ਕਰਨ ਤੋਂ ਵੀ ਡਰਦੇ ਰਹੇ ਹਾਂ। ਬਾਕੀ ਲੋਕ ਮੇਲੇ ਲਗਾਉਂਦੇ ਨੇ, ਸਾਰਾ ਕੁਛ ਹੈ, ਉਹ ਅਲੱਗ ਵਿਸ਼ਾ ਹੈ, ਪਰ ਇਹ ਜਿਹੜਾ ਕਿ ਕੋਈ ਘਰ ਪਲਟਾ ਦੇਗਾ ਜਾਂ ਇਹਦੇ ਬਾਰੇ ਬੋਲਣ ਤੇ ਜਾਂ ਕਹਿਣ ਤੇ, ਇਹਨਾਂ ਵਿਸ਼ਿਆਂ ਦੇ ਉੱਪਰ ਅਸੀਂ ਗੱਲ ਕਰਨ ਤੋਂ ਝੱਕਦੇ ਹਾਂ। ਕੁਝ ਚੀਜ਼ਾਂ, ਕੁਝ ਸਟੋਰੀਆਂ ਜਿਹੜੀਆਂ ਮੇਰੇ ਸਾਹਮਣੇ ਆਈਆਂ, ਉਹ ਕਈ ਵਾਰ ਤੁਹਾਨੂੰ ਮੈਂ ਇੱਥੇ ਹੋਰ ਗੱਲ ਕਰਦਾ, ਕਈ ਕੇਸ ਐਸੇ ਹੁੰਦੇ ਨੇ, ਮੰਨ ਲਓ ਮੈਨੂੰ ਕੋਈ ਸੁਣਾਵੇ ਕਿ ਫਲਾਣੇ ਥਾਂ ਤੇ ਇਦਾਂ ਕਰਕੇ ਆਹ ਘਟਨਾ ਵਾਪਰੀ, ਦੱਸ ਇਹਦਾ ਕੀ ਹੈ, ਹੈ ਨਾ, ਮੇਰੀ ਹੋ ਸਕਦਾ ਕਿ ਉਸ ਤਰਕ ਤੱਕ ਪਹੁੰਚ ਨਾ ਹੋਵੇ, ਮੈਂ ਉਹਨੂੰ ਹੱਲ ਨਾ ਕਰ ਸਕਾਂ, ਜਵਾਬ ਨਾ ਦੇ ਸਕਾਂ। ਕਈ ਵਾਰੀ ਹੋਇਆ ਹੈ, ਮੈਂ ਆਖਾਂ ਕਿ ਮੇਰੇ ਕੋਲ ਹਰੇਕ ਸਵਾਲ ਦਾ ਜਵਾਬ ਹੈ, ਮੈਂ ਇਹਨਾਂ ਚੀਜ਼ਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦਾ, ਜੇ ਮੈਂ ਉਹਨੂੰ ਨਹੀਂ ਮੰਨਦਾ ਤੇ ਇਹਨਾਂ ਨੂੰ ਕੀ ਮੰਨਾਂਗਾ, ਹੈ ਨਾ। ਕਈ ਚੀਜ਼ਾਂ ਹੁੰਦੀਆਂ ਨੇ, ਕਈ ਸਵਾਲ ਐਸੇ ਹੁੰਦੇ ਨੇ ਜਿਹਦਾ ਮੇਰੇ ਕੋਲ ਜਵਾਬ ਨਹੀਂ ਆ। ਕਿਸੇ ਨੇ ਸਟੋਰੀ ਸੁਣਾਈ, ਅੱਛਾ ਜੀ ਤੁਸੀਂ ਜੇ ਨਹੀਂ ਮੰਨਦੇ ਤੇ ਐਂ ਕਰਕੇ ਆਹ ਘਟਨਾ ਵਾਪਰੀ, ਹੈ ਨਾ, ਉਹ ਮੇਰੇ ਕੋਲ ਉਹਦਾ ਜਵਾਬ ਕੋਈ ਨਹੀਂ ਕਿ ਇਹ ਕੀ ਹੋ ਸਕਦਾ ਹੈ। ਤੇ ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਜੇ ਮੇਰੇ ਕੋਲ ਜਵਾਬ ਹੈ ਨਹੀਂ ਤੇ ਉਹ ਸੱਚ ਹੈ।
ਇਹ ਬੜੀ ਵੱਡੀ ਗੱਲ ਹੈ। ਕਈ ਵਾਰੀ ਕੋਈ ਬਹਿਸ ਹੋਈ, ਕੋਈ ਚਰਚਾ ਹੋਈ, ਉਸ ਬਹਿਸ ਦੇ ਵਿੱਚ ਸੱਚਾ ਬੰਦਾ ਕਈ ਵਾਰੀ ਹਾਰ ਜਾਂਦਾ ਹੈ। ਝੂਠੇ ਬੰਦੇ ਕੋਲ ਦਲੀਲਾਂ ਜ਼ਿਆਦੀਆਂ ਨੇ। ਸੱਚਾ ਬੰਦਾ ਜਿਹੜਾ ਹੈ, ਤੁਸੀਂ ਦੇਖੋ ਕਿ ਕਈ ਵਾਰ ਇੱਕ ਬੰਦਾ ਹੁੰਦਾ ਹੈ, ਉਹ ਇੰਨੀ ਗੱਲ ਹੀ ਜਾਣਦਾ ਹੈ ਕਿ ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦਾ। ਉਹਦੇ ਕੋਲ ਨਹੀਂ ਕੋਈ ਤਰਕ ਹੈਗਾ, ਨਹੀਂ ਕੋਈ ਦਲੀਲ ਹੈਗੀ, ਹੈ ਨਾ, ਕਿ ਮੈਂ ਕਬਰ ਤੇ ਮੱਥਾ ਕਿਉਂ ਨਹੀਂ ਟੇਕਦਾ, ਜਾਂ ਮੈਂ ਫਲਾਨੀ ਚੀਜ਼ ਨੂੰ ਜਾਂ ਆਤਮਾਵਾਂ ਨੂੰ ਜਾਂ ਫਲਾਨੀ ਚੀਜ਼ ਨੂੰ ਕਿਉਂ ਨਹੀਂ ਮੰਨਦਾ। ਉਹਦੇ ਕੋਲ ਇੰਨਾ ਹੀ ਗੱਲ ਹੁੰਦਾ ਹੈ ਕਿ ਮੈਂ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੱਥਾ ਨਹੀਂ ਟੇਕਦਾ, ਹੈ ਨਾ। ਇੱਕ ਜਿਹੜਾ ਵਿਦਵਾਨ ਹੋਵੇਗਾ, ਜਿਹਦੇ ਕੋਲ ਗੁਰਬਾਣੀ ਦੇ 15-20 ਫਰਮਾਨ ਹੋਣਗੇ, ਉਹ ਕਹੇਗਾ ਜੀ ਆਹ ਲਿਖਿਆ, ਗੁਰੂ ਨਾਨਕ ਸਾਹਿਬ ਜੀ ਨੇ ਆਹ ਆਖਿਆ, ਗੁਰੂ ਅਰਜਨ ਸਾਹਿਬ ਜੀ ਨੇ ਆਹ ਆਖਿਆ। ਪਰ ਇੱਕ ਬੰਦੇ ਨੇ ਵਿਚਾਰੇ ਨੇ ਕਥਾ ਸੁਣੀ, ਉਹ ਪੱਕਾ ਹੋ ਗਿਆ ਜੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ। ਕੋਈ ਬੰਦਾ ਸਵਾਲ ਕਰੇ, ਹੈ ਨਾ, ਕਿ ਆਹ ਸਾਖੀ, ਆਹ ਇਤਿਹਾਸ 'ਚ ਲਿਖਿਆ, ਸੂਰਜ ਪ੍ਰਕਾਸ਼ 'ਚ ਆਹ ਲਿਖਿਆ, ਉਹ ਵਿਚਾਰਾ ਹਾਰ ਜਾਏਗਾ। ਇਹਦਾ ਮਤਲਬ ਕਿ ਉਹ ਝੂਠਾ ਹੋ ਗਿਆ। ਉਹ ਜਿਹੜੇ ਝੂਠੇ ਨੇ, ਉਹ ਉਹਨਾਂ ਦੀ ਮਤਲਬ ਇਹ ਨਹੀਂ ਕਿ ਉਹਨਾਂ ਦੀ ਜਿੱਤ ਹੋ ਗਈ, ਸਿਰਫ ਉਹ ਸੱਚੇ ਬੰਦੇ ਕੋਲ ਦਲੀਲਾਂ ਘੱਟ ਸੀ ਉਹ ਬਹਿਸ ਦੇ ਵਿੱਚ। ਤੇ ਕਈ ਵਾਰੀ ਐਸਾ ਹੁੰਦਾ ਹੈ ਕਿ ਸਾਡੇ ਸਾਹਮਣੇ ਕੁਝ ਐਸੇ ਸਵਾਲ ਆ ਜਾਂਦੇ ਨੇ ਜਿਨ੍ਹਾਂ ਦੇ ਸਾਡੇ ਕੋਲ ਪੁਖਤਾ ਯਾਨੀ ਕਿ ਦਲੀਲ ਵਾਲੇ ਜਵਾਬ ਮੇਰੀ ਸਮਝ ਤੋਂ ਬਾਹਰ ਹੁੰਦੇ ਨੇ। ਕਈ ਐਸੇ ਕਤਲ ਕੇਸ ਨੇ ਜਿਹੜੇ ਇੰਨਾ ਪਤਾ ਹੈ ਕਿ ਕਤਲ ਹੋਇਆ ਹੈ, ਪਰ ਵੱਡੀਆਂ ਵੱਡੀਆਂ ਜਿਹੜੀਆਂ ਏਜੰਸੀਆਂ ਨੇ ਉਹ ਵੀ ਅਜੇ ਤੱਕ ਇਹ ਨਹੀਂ ਪਤਾ ਲਗਾ ਸਕੀਆਂ ਕਿ ਇਹ ਕਤਲ ਹੋਇਆ ਕਿਵੇਂ। ਹੋਇਆ ਕਤਲ ਹੀ ਹੈ, ਇਹ ਗੱਲ ਪੱਕੀ ਹੈ ਕਿ ਇਹ ਕਤਲ ਹੋਇਆ ਹੈ, ਪਰ ਕਿੰਨੇ ਕੇਸ ਨੇ ਜਿਹੜੇ ਇਹ ਸੁਲਝਾ ਨਹੀਂ ਸਕੇ ਕਿ ਇਹ ਕਤਲ ਕੀਤਾ ਕਿਵੇਂ ਗਿਆ, ਹੈ ਨਾ। ਇਹਦਾ ਮਤਲਬ ਇਹ ਥੋੜ੍ਹਾ ਕਿ ਹੁਣ ਸਾਨੂੰ ਇਹਦਾ ਹੱਲ ਨਹੀਂ ਲੱਭ ਰਿਹਾ ਤੇ ਆਪਾਂ ਇਹ ਮੰਨ ਲਈਏ ਜੀ ਇਹ ਕੋਈ ਇੱਦਾਂ ਹੀ ਹੋ ਗਿਆ, ਹੈ ਨਾ। ਜਿਹੜਾ ਇੰਡੀਆ ਦੇ ਵਿੱਚ ਇੱਕ ਬੜਾ ਵੱਡਾ ਕੇਸ ਹੈ ਆਰੋਸ਼ੀ ਕਤਲਕਾਂਡ ਜਿਹੜਾ ਹੈ, ਹੈ ਨਾ, ਉਹ ਅਜੇ ਤੱਕ ਵੀ ਕਲੀਅਰ ਨਹੀਂ ਹੋਇਆ ਕਿ ਉਹ ਕਿਵੇਂ ਕਤਲ ਹੋਇਆ ਹੈ। ਬੜੇ ਐਸੇ ਚੀਜ਼ਾਂ ਨੇ ਜਿਨ੍ਹਾਂ ਦੇ ਸਾਨੂੰ ਜਵਾਬ ਹੋ ਸਕਦਾ। ਉਹ ਕੇਸ ਪਤਾ ਕੀ ਹੁੰਦੇ ਨੇ, ਕਈ ਕੇਸ ਨੇ ਜਿਹੜੇ 50-50 ਸਾਲ ਤੋਂ ਸਾਰੇ ਪ੍ਰੂਫਾਂ ਸਮੇਤ ਰੱਖ ਲਏ ਤੇ ਕਈ ਵਾਰੀ 60-65 ਸਾਲ ਬਾਅਦ ਉਹ ਕੇਸ ਕੱਢ ਕੇ ਕਹਿੰਦੇ ਲਿਆਓ ਉਹਨੂੰ ਦੁਬਾਰਾ ਦੇਖੀਏ। ਹੋ ਸਕਦਾ ਉਦੋਂ ਦੇ ਜਿਹੜੇ ਟੀਮ ਸੀ ਉਹਦੇ ਕੋਲੋਂ ਕੁਝ ਮਤਲਬ ਰਹਿ ਗਿਆ। 50-50, 60-60 ਸਾਲ ਬਾਅਦ ਜਦੋਂ ਉਹ ਸਾਰੇ ਪੁਲਿਸ ਅਫਸਰ ਜਿਹੜੀਆਂ ਟੀਮਾਂ ਹੁੰਦੀਆਂ ਬਦਲ ਚੁੱਕੀਆਂ ਨੇ, ਦੁਬਾਰਾ ਉਹ ਕੇਸਾਂ ਦੇ ਉੱਪਰ ਸਟੱਡੀ ਹੁੰਦੀ ਹੈ ਤੇ ਕਈ ਵਾਰੀ ਉਦੋਂ ਜਾ ਕੇ ਉਹ ਚੀਜ਼ਾਂ ਜਿਹੜੀਆਂ ਨੇ ਲੱਭ ਜਾਂਦੀਆਂ ਕਿ ਅੱਛਾ ਇਹਦੇ ਵਿੱਚ ਆਹ ਚੀਜ਼ ਜਿਹੜੀ ਮਿਸਟੇਕ ਰਹਿ ਗਈ, ਠੀਕ ਹੈ, ਦੁਬਾਰਾ ਉਹਨਾਂ ਤੇ ਸਟੱਡੀ ਹੁੰਦੀ ਹੈ। ਮੈਂ ਉਹ ਗੱਲ ਕਰਦਾ ਕਿ ਕਈ ਚੀਜ਼ਾਂ ਹੁੰਦੀਆਂ ਨੇ, ਮੇਰੇ ਕੋਲ ਵੀ ਕੋਈ ਚੀਜ਼ ਲੈ ਕੇ ਆਵੇਗਾ, ਮੈਂ ਮੰਨਦਾ ਨਹੀਂ, ਪਰ ਮੇਰੇ ਸਾਹਮਣੇ ਕੋਈ ਚੀਜ਼ ਰੱਖੇਗਾ ਉਹ ਹੂਬਹੂ ਪੇਸ਼ ਕਰਦੀ ਹੋਵੇਗੀ, ਇਹ ਤੇ ਕੋਈ ਭਾਈ ਭੂਤ ਹੀ ਸੀ, ਹੈ ਨਾ। ਮੈਂ ਮੰਨਦਾ ਨਹੀਂ, ਮੇਰੇ ਕੋਲ ਜੋ ਘਟਨਾ ਵਾਪਰੀ ਉਹਦਾ ਜਵਾਬ ਨਹੀਂ, ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਸੱਚੀ ਹੋ ਗਈ ਘਟਨਾ। ਮੈਂ ਉੱਥੋਂ ਤੱਕ ਅਜੇ ਪਹੁੰਚ ਨਹੀਂ ਸਕਿਆ, ਮੇਰੇ ਕੋਲ ਓਨਾ ਹੀ ਦਿਮਾਗ ਜਾਂ ਓਨਾ ਲੌਜਿਕ ਨਹੀਂ ਹੈਗਾ ਜਿਹੜਾ ਮੈਂ ਉਹਨੂੰ ਕਲੀਅਰ ਕਰ ਸਕਾਂ। ਪਰ ਤਰਕਸ਼ੀਲ ਸੁਸਾਇਟੀ ਵਾਲਿਆਂ ਨੇ ਅਨੇਕਾਂ ਐਸੇ ਕੇਸ ਜਿਹੜੇ ਨੇ ਉਹ ਕਲੀਅਰ ਕੀਤੇ, ਜਿਹਦੇ ਵਿੱਚ ਸਪਸ਼ਟ ਕੀਤਾ ਕਿ ਭਾਈ ਇਹ ਕੋਈ ਆਤਮਾ ਜਾਂ ਕੋਈ ਤੁਹਾਡੇ ਘਰ ਦੇ ਵਿੱਚ ਸਾਇਆ ਨਹੀਂ ਸੀ, ਇਹਦਾ ਰੀਜ਼ਨ ਆ ਸੀ। ਉਹਨਾਂ ਦੀ ਇੱਕ ਸ਼ਾਬਾਸ਼ ਇਸ ਗੱਲੋਂ ਵੀ ਹੈ ਕਿ ਉਹ ਲੋਕ ਜਿਹੜੇ ਨੇ ਕੇਸ ਹੱਲ ਕਰਕੇ ਤੇ ਦੱਸਦੇ ਨਹੀਂ ਕਿ ਇਸ ਜੋ ਕੁਝ ਤੁਹਾਡੇ ਘਰ ਦੇ ਵਿੱਚ ਕੱਪੜੇ ਸੜ ਰਹੇ ਸੀ ਜਾਂ ਜੋ ਹਨਾ ਅਲਮਾਰੀਆਂ ਦੇ ਵਿੱਚ ਕੱਪੜੇ ਪੇਟੀਆਂ 'ਚ ਅੱਗ ਲੱਗ ਰਹੀ ਸੀ, ਪਹਿਲਾਂ ਬੜਾ ਕੁਝ ਇਹ ਵਾਪਰਦਾ ਹੁੰਦਾ ਸੀ। ਉਹ ਦੱਸਦੇ ਨਹੀਂ ਕਿ ਹੋਇਆ ਕਿਉਂ ਹੈ, ਪਰ ਉਹ ਹੱਲ ਕਰ ਜਾਂਦੇ ਆ, ਕਿਉਂਕਿ ਉਹ ਪਰਿਵਾਰ ਦੇ ਜੇ ਇੱਕ ਜੀ ਜਿਹੜਾ ਤੰਗ ਕਰ ਰਿਹਾ, ਜੇ ਉਹਦਾ ਨਾਮ ਲੈ ਜਾਣ, ਸਾਰੇ ਉਹਨੂੰ ਕਹਿਣਗੇ, ਉਹਨੂੰ ਜਾਂ ਘਰ ਦੇ ਵਿੱਚੋਂ ਬੇਦਖਲ ਕਰਨਗੇ, ਕੱਢਣਗੇ ਜਾਂ ਸਾਰੀ ਉਮਰ ਨਫ਼ਰਤ ਕਰਨਗੇ। ਮਸਲਾ ਹੱਲ ਕਰ ਜਾਂਦੇ, ਪਰ ਉਹ ਦੱਸ ਕੇ ਨਹੀਂ ਜਾਂਦੇ ਕਿ ਇਹ ਕਿਉਂ ਹੋ ਰਿਹਾ ਸੀ। ਇਹ ਕਹਿ ਦਿੰਦੇ ਕਿ ਅੱਗੇ ਤੋਂ ਨਹੀਂ ਹੋਵੇਗਾ। ਠੀਕ ਹੈ। ਮੈਂ ਲੁਧਿਆਣੇ ਕਾਲਜ ਦੇ ਵਿੱਚ ਪੜ੍ਹਾਉਂਦਾ ਸੀ। ਮੈਂ ਇੱਕ ਹੋਰ ਗੱਲ ਦੱਸ ਦਿੰਦਾ, ਮੇਰੇ ਅੰਦਰ ਵੀ ਅਜੇ ਤੱਕ, ਕਿਉਂਕਿ ਨਿੱਕੇ ਹੁੰਦਿਆਂ ਤੋਂ ਜੋ ਸੀਰੀਅਲ ਫਿਲਮਾਂ ਦੇਖਦੇ ਰਹੇ, ਉਹ ਕਿਤੇ ਨਾ ਕਿਤੇ ਉਹ ਡਰ ਬੈਠਾ ਹੋਇਆ ਹੈ, ਹੈ ਨਾ, ਇਸ ਦਰਵਾਜ਼ੇ ਦੇ ਪਿੱਛੇ ਕੋਈ ਨਾ ਹੋਵੇ, ਮੈਂ ਤੁਰਿਆ ਜਾ ਰਿਹਾ, ਕੋਈ ਨੁੱਕਰ ਹੈ ਉਹਦੇ ਪਿੱਛੇ। ਨਿੱਕੇ ਹੁੰਦਿਆਂ ਐਸੀਆਂ ਕੁਝ ਘਟਨਾਵਾਂ ਵਾਪਰੀਆਂ ਜਿਹੜਾ ਦਹਿਲ ਦਿਲ ਦੇ ਵਿੱਚ ਬੈਠਾ ਹੈ ਨਾ, ਕੋਈ ਡਰਾਵੇ। 2000 ਸ਼ਾਇਦ 8 ਦੇ ਵਿੱਚ ਮੇਰੇ ਉਸਤਾਦ ਸੁਖਵਿੰਦਰ ਸਿੰਘ ਦਦੇਰ, ਉਹਨਾਂ ਨੇ ਮੈਨੂੰ, ਅਸੀਂ ਹੈਦਰਾਬਾਦ ਗਏ ਸੀ, ਠੀਕ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਡਰਦਾ ਹੈ। ਬਹੁਤ ਜ਼ਿਆਦਾ ਮੈਂ ਡਰਦਾ ਹੁੰਦਾ ਸੀ। ਮੈਨੂੰ ਕਲੀਅਰ ਸੀ ਕਿ ਕੋਈ ਇਦਾਂ ਦੀ ਚੀਜ਼ ਹੈ ਨਹੀਂ, ਪਰ ਇਹ ਹੋਣਾ ਕਿ ਜਦੋਂ ਤੁਰੇ ਜਾ ਰਹੇ ਆ ਕੋਈ ਮੇਰੇ ਪਿੱਛੇ ਆ ਰਿਹਾ ਵਾ, ਹੈ ਨਾ, ਕੋਈ ਪਿੱਛੇ ਹੋਵੇਗਾ, ਜਾਂ ਮੈਂ ਜਦੋਂ ਮੁੜਾਂਗਾ ਉਸ ਨੁੱਕਰ ਤੇ ਕੋਈ ਖਲੋਤਾ ਹੋਵੇਗਾ। ਇਹ ਪਤਾ ਨਹੀਂ ਸਹਿਮ ਜਿਹੜਾ ਸੀ ਇਹ ਨਿੱਕੇ ਹੁੰਦਿਆਂ ਤੋਂ ਪੈ ਗਿਆ, ਨਿਕਲਿਆ ਨਾ, ਤੇ ਮੈਂ ਉਹਨਾਂ ਨੂੰ ਦੱਸ ਬੈਠਾ ਕਿ ਮੇਰੇ ਅੰਦਰ ਇਹ ਸਹਿਮ ਹੈਗਾ। ਤੇ ਅਸੀਂ ਹੈਦਰਾਬਾਦ ਕੈਂਪ ਲਗਾਉਣ ਗਏ ਤੇ ਅਸੀਂ ਸਕੂਲ ਸੀ ਉਹਦੀ ਤੀਸਰੀ ਮੰਜ਼ਲ ਤੇ ਸੁੱਤੇ, ਪਹਾੜੀਆਂ ਸੀ ਉੱਥੇ ਤੇ ਬੜੀ ਸ਼ਾਨਦਾਰ ਹਵਾ ਚੱਲਦੀ ਸੀ। ਅਸੀਂ ਤੀਸਰੀ ਮੰਜ਼ਲ ਤੇ ਸੁੱਤੇ, ਤੀਸਰੀ ਮੰਜ਼ਲ ਦੇ ਉੱਪਰ ਉਹ ਬਨੇਰਾ ਨਹੀਂ ਸੀ ਹੈਗਾ, ਜਿਹੜੀ ਵਾੜ ਹੁੰਦੀ ਹੈ, ਉੱਦਾਂ ਹੀ ਸੀ ਖੁੱਲ੍ਹਾ। ਤੇ ਸੁਖਵਿੰਦਰ ਸਿੰਘ ਦਦੇਰ ਨੇ ਮੈਨੂੰ ਡਰਾਇਆ, ਮੈਂ ਐਸਾ ਡਰਿਆ ਕਿ ਮੈਂ ਤੀਸਰੀ ਮੰਜ਼ਲ ਤੋਂ ਛਾਲ ਮਾਰ ਦੇਣ ਲੱਗਾ ਸੀ, ਹੈ ਨਾ। ਉਹ ਇੱਕ ਉਹਨਾਂ ਨੇ ਮਜ਼ਾਕ ਕੀਤਾ ਕਿ vairowal ਡਰਦਾ ਹੈ ਤੇ ਚਲੋ ਇਹਦੇ ਨਾਲ ਆਪਾਂ ਮਤਲਬ ਮਜ਼ਾਕ ਕਰਦੇ ਹਾਂ। ਤੇ ਉਹਨਾਂ ਨੇ ਮੈਨੂੰ ਡਰਾਇਆ ਤੇ ਮੈਂ ਮਤਲਬ ਚੀਕਾਂ ਮਾਰਦਾ ਏਡੀ ਤੇਜ਼ ਦੌੜਿਆ ਵੀ ਉਹਨਾਂ ਨੇ ਮੈਨੂੰ ਬਾਂਹ ਤੋਂ ਫੜ ਕੇ ਆਖਿਆ ਕਿ ਆਹ ਦੇਖ ਮੈਂ ਆ, ਹੈ ਨਾ। ਉਹ ਚਿੱਟੀ ਸਿਰ ਦੇ ਉੱਪਰ ਪੱਗ ਲੈ ਕੇ ਖੜ੍ਹ ਗਏ ਤੇ ਉਹਨਾਂ ਨੇ ਮੇਰੇ ਨਾਲ ਇਹ ਮਜ਼ਾਕ ਕੀਤਾ, ਪਰ ਉਹ ਮਜ਼ਾਕ ਭਾਰੀ ਪੈ ਜਾਣਾ ਸੀ, ਕਿਉਂਕਿ ਮੈਂ ਉਹ ਜਦੋਂ ਉੱਥੋਂ ਉਹਨਾਂ ਦੇ ਕੋਲੋਂ ਦੌੜ ਗਿਆ ਉਹਨਾਂ ਨੂੰ ਦੇਖ ਕੇ, ਉਹ ਮੇਰੇ ਪਿੱਛੇ ਦੌੜੇ, ਮੈਂ ਆਖਿਆ ਮੇਰੇ ਪਿੱਛੇ ਕੋਈ ਚੀਜ਼ ਆ ਰਹੀ ਹੈ, ਉਹ ਕਹਿਣ ਕਿ ਮੈਂ ਆ, ਮਤਲਬ ਮੈਂ ਹੀ ਆ। ਉਹਨਾਂ ਨੇ ਮੈਨੂੰ ਫੜਿਆ ਤੇ ਮੈਂ ਜਿਸ ਤਰ੍ਹਾਂ ਦੌੜਦਾ ਸੀ ਉਹਦਾ ਬਨੇਰਾ ਨਹੀਂ ਸੀ ਹੈਗਾ, ਘੁੱਪ ਹਨੇਰਾ ਸੀ, ਹੈ ਨਾ। ਤੇ ਉਹ ਇਸ ਤਰ੍ਹਾਂ ਦੀ ਮੈਂ ਤੁਹਾਨੂੰ ਦੱਸ ਰਿਹਾ ਕਿ ਕਈ ਵਾਰੀ ਇਹ ਦਹਿਲ ਦਿਲ 'ਚ ਬੈਠਾ ਹੁੰਦਾ ਏ, ਇਹਦਾ ਅੱਗੇ ਪਿੱਛੇ ਕੁਛ ਨਹੀਂ ਹੁੰਦਾ, ਕਿਉਂਕਿ ਛੋਟੇ ਹੁੰਦੇ ਤੋਂ ਸੀਰੀਅਲ ਸੁਣੇ ਜਾਂ ਸਟੋਰੀਆਂ ਸੁਣੀਆਂ। ਮੈਂ ਲੁਧਿਆਣੇ ਕਾਲਜ ਦੇ ਵਿੱਚ ਜਦੋਂ ਪੜ੍ਹਾਉਂਦਾ ਸੀ ਤੇ ਮੈਂ ਨਾਗਪੁਰ ਤੋਂ ਜਿਹੜੇ ਬੱਚੇ ਆਉਂਦੇ ਉਹਨੂੰ punjabi ਸਿਖਾ ਕੇ ਤੇ ਉਹਨਾਂ ਨੂੰ ਇੱਦਾਂ ਪੜ੍ਹਾਇਆ ਕਰਨਾ।
ਇੱਕ ਦਿਨ ਵਿਸ਼ਾ ਚੱਲ ਪਿਆ ਇਹ ਕਿ ਭੂਤ ਹੁੰਦੇ ਕਿ ਨਹੀਂ ਹੁੰਦੇ, ਤੇ ਉਹਨਾਂ ਨੇ ਮੈਨੂੰ ਇੱਦਾਂ ਆਖਿਆ ਕਿ ਵੀਰ ਜੀ ਹੁੰਦੇ ਨੇ ਭੂਤ ਸਾਡੇ ਕੋਲ, ਮਤਲਬ ਤੁਸੀਂ ਸਾਡੇ ਜਵਾਬ ਦਿਓ। ਤੇ ਮੈਂ ਆਖਿਆ ਜੀ ਦੱਸੋ ਤੁਸੀਂ ਸਟੋਰੀਆਂ। ਉਹ ਕਿ ਨਿੱਕੀਆਂ ਮੋਟੀਆਂ ਦੱਸੀਆਂ, ਉਹ ਤਾਂ ਮੈਂ ਕਲੀਅਰ ਕਰ ਦਿੱਤੀਆਂ। ਤੇ ਉਹ ਇੱਕ ਨਾਗਪੁਰ ਵਾਲੇ ਬੱਚੇ ਨੇ ਦੱਸਿਆ ਕਿ ਮੇਰਾ ਭਰਾ, ਉਹ ਹਿੰਦੀ ਬੋਲਦੇ ਸੀ, punjabi ਉਹਨਾਂ ਨੂੰ ਆਉਂਦੀ ਨਹੀਂ ਸੀ। ਕਹਿੰਦਾ ਮੇਰਾ ਭਰਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਉਹਦੀ ਰਾਤ ਦੀ ਡਿਊਟੀ ਸੀ। ਕਹਿੰਦੇ ਉੱਥੇ ਪਹਿਲਾਂ ਵੀ ਗੱਲਾਂ ਸੁਣੀਆਂ ਸੀ ਕਿ ਇੱਥੇ ਕੋਈ ਫੈਕਟਰੀ ਦੇ ਵਿੱਚ, ਉਹ ਬਾਹਰ ਉਹ ਖੇਤਾਂ ਖੂਤਾਂ ਦੇ ਵਿੱਚ ਉਹ ਕਿਤੇ ਹੋਵੇਗੀ ਫੈਕਟਰੀ, ਮੈਂ ਭੁੱਲ ਗਿਆ ਫੈਕਟਰੀ ਕਾਹਦੀ ਸੀ। ਕਹਿੰਦੇ ਸੀ ਕਿ ਉਹ ਰਾਤ ਫੈਕਟਰੀ ਦੇ ਵਿੱਚ ਗਿਆ ਤੇ ਉਹ ਅੱਗੇ ਵੀ ਸਟੋਰੀਆਂ ਚੱਲਦੀਆਂ ਸੀ। ਕਹਿੰਦੇ ਉੱਥੇ ਇੱਕ ਲੜਕਾ ਸੀ ਜਿਹੜਾ ਉੱਪਰ ਫੱਟੇ ਤੇ ਖੜਾ ਕੰਮ ਕਰ ਰਿਹਾ ਸੀ ਤੇ ਉਹ ਤੋਂ ਇਸ ਤਰ੍ਹਾਂ ਮਤਲਬ ਜਿੱਦਾਂ ਉਹਨੂੰ ਕੋਈ ਮਾਰ ਰਿਹਾ ਸੀ, ਉਹ ਫੱਟੇ ਤੋਂ ਥੱਲੇ ਡਿੱਗ ਗਿਆ। ਠੀਕ ਹੈ ਜੀ, ਉਹ ਹੱਥ ਜੋੜ ਕੇ ਕਹਿਣ ਲੱਗ ਪਿਆ ਕਿ ਮੈਨੂੰ ਨਾ ਮਾਰ, ਮੈਨੂੰ ਨਾ ਮਾਰ। ਕਹਿੰਦਾ ਕਿ ਸਾਰੇ ਉਹ ਜਿਹੜੇ ਆ ਮਸ਼ੀਨਾਂ ਵਗੈਰਾ ਉਹਨਾਂ ਨੇ ਬੰਦ ਕਰ ਦਿੱਤੀਆਂ ਤੇ ਉਹ ਇਸ ਤਰ੍ਹਾਂ ਦੌੜਿਆ ਬਾਹਰ ਨੂੰ ਤੇ ਫੇਰ ਮਿੱਟੀ ਦੇ ਵਿੱਚ ਡਿੱਗਾ, ਹੈ ਨਾ। ਫੇਰ ਉੱਠ ਕੇ ਹੱਥ ਜੋੜੇ, ਕਹਿੰਦਾ ਕਿ ਮੇਰੀ ਗਲਤੀ ਨਹੀਂ ਹੈ, ਮੈਨੂੰ ਨਾ ਮਾਰ, ਮੈਨੂੰ ਨਾ ਮਾਰ। ਕਹਿੰਦੇ ਕਿ ਉਹ ਉੱਠੇ, ਫੇਰ ਡਿੱਗ ਪਏ, ਫੇਰ ਹੱਥ ਜੋੜੇ, ਤਰਲੇ ਲਵੇ, ਕਹਿੰਦਾ ਮੈਂ ਕੱਲ੍ਹ ਤੋਂ ਨਹੀਂ ਆਵਾਂਗਾ, ਮੈਂ ਤੇਰੇ ਕੋਲ ਮਾਫੀ ਮੰਗਦਾ, ਮੈਂ ਕੱਲ੍ਹ ਤੋਂ ਕੰਮ ਤੇ ਨਹੀਂ ਆਵਾਂਗਾ। ਉਹ ਕਹਿੰਦਾ ਕਿ ਮੇਰੇ ਭਰਾ ਨੇ ਉਹ ਸੀਨ ਦੇਖਿਆ ਸਾਰਾ ਕੁਝ ਜੋ ਵੀ ਹੈ। ਉਹ ਕਹਿੰਦਾ ਉਹਨੂੰ ਮਾਰੇ, ਉਹ ਫੇਰ ਉੱਠੇ, ਫਿਰ ਮਿੱਟੀ ਦੇ ਵਿੱਚ ਕਦੀ ਮੂਧਾ ਡਿੱਗੇ, ਕਦੀ ਸਿੱਧਾ ਡਿੱਗੇ, ਉਹ ਲੇਟਦਾ ਹੋਇਆ ਜਿਹੜਾ ਪਿੰਡ ਨੂੰ ਪਾਇਆ ਜਾਂਦਾ ਸੀ, ਰਾਹ ਜਾਂਦਾ ਸੀ। ਕਹਿੰਦੇ ਉਹਦੇ ਉੱਤੇ ਨਾਲੇ ਦੌੜੇ, ਨਾਲੇ ਡਿੱਗੇ, ਹੱਥ ਜੋੜੇ। ਫਿਰ ਉਹ ਕਹਿੰਦਾ ਮੈਂ ਤੇਰੇ ਪੈਰ ਫੜਦਾ, ਮੈਂ ਕੱਲ੍ਹ ਤੋਂ ਨਹੀਂ ਆਵਾਂਗਾ, ਮੈਂ ਨਹੀਂ ਆਵਾਂਗਾ, ਮੈਨੂੰ ਮਾਫ ਕਰ ਦੇ, ਠੀਕ ਹੈ, ਮੇਰੀ ਗਲਤੀ ਨਹੀਂ ਹੈ। ਉਹ ਉੱਥੋਂ ਐਸਾ ਰੋਂਦਾ ਮਿੱਟੀ 'ਚ ਚਿੱਕੜ ਦੇ ਵਿੱਚ ਡਿੱਗਦਾ ਹੋਇਆ ਘਰ ਤੱਕ, ਮਤਲਬ ਪਿੰਡ ਨੂੰ ਦੌੜਿਆ, ਚੀਕਾਂ ਮਾਰਦਾ, ਮੈਨੂੰ ਅੱਜ ਛੱਡ ਦੇ, ਮੈਂ ਗਾਂਹ ਤੋਂ ਨਹੀਂ ਆਵਾਂਗਾ, ਠੀਕ ਹੈ। ਉਹ ਦੌੜ ਗਿਆ। ਤੇ ਕਹਿੰਦੇ ਉਹ ਕਹਿੰਦੇ ਕੀ ਹੈ, ਕਹਿੰਦਾ ਕੋਈ ਆਦਮੀ ਸੀ ਤੇ ਉਹ ਮੈਨੂੰ ਕਹਿੰਦਾ ਸੀ ਕਿ ਤੈਨੂੰ ਦੱਸਿਆ ਨਾ ਕਿ ਇਹਨੂੰ ਰਾਤ ਨੂੰ ਤੂੰ ਕਿਉਂ ਖੜਾਕ ਕਰਦਾ ਮੇਰੇ ਕੋਲ। ਉਹ ਮਸ਼ੀਨ ਚਲਾਉਂਦਾ ਸੀ। ਉਹ ਕਹਿੰਦਾ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਤੂੰ ਮੈਨੂੰ ਰਾਤ ਨੂੰ ਡਿਸਟਰਬ ਨਾ ਕਰ, ਤੇ ਤੂੰ ਫੇਰ ਆ ਜਾਂਦਾ। ਤੇ ਉਹ ਇਸ ਕਰਕੇ ਉਹ ਬਿਮਾਰ ਰਿਹਾ, ਹਸਪੀਟਲ ਲੈ ਕੇ ਗਿਆ, ਠੀਕ ਕਰਕੇ ਤੇ ਉਹ ਨੌਕਰੀ ਛੱਡ ਗਿਆ, ਜੀ ਮੈਂ ਨਹੀਂ ਕਰਾਂਗਾ। ਉਹਨੇ ਮੈਨੂੰ ਇਹ ਸਟੋਰੀ ਸੁਣਾਈ। ਕਹਿੰਦੇ ਵੀਰ ਜੀ ਇਹਦੇ ਪਿੱਛੇ ਕੀ ਹੈ? ਕਹਿੰਦੇ ਉਹ ਤੇ ਇੰਨਾ ਇੰਨਾ ਉਛਲ ਉਛਲ ਕੇ ਡਿੱਗਦਾ ਸੀ, ਹੈ ਨਾ, 2-2 ਫੁੱਟ ਜ਼ਮੀਨ ਤੋਂ ਬੁੜਕ ਬੁੜਕ ਕੇ ਵੱਜਦਾ ਸੀ। ਮੈਂ ਮਤਲਬ ਹੈਰਾਨ ਰਹਿ ਗਿਆ, ਹੈ ਨਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜ਼ਰੂਰੀ ਨਹੀਂ ਸਾਡੇ ਕੋਲ ਹਰੇਕ ਸਵਾਲ ਦਾ ਜਵਾਬ ਹੋਵੇ, ਕੋਈ ਐਸੀਆਂ ਘਟਨਾਵਾਂ ਨੇ ਜਿੱਥੇ ਜਵਾਬ ਨਹੀਂ। ਮੈਂ ਕਿਹਾ ਜੀ ਇਹ ਹੁਣ ਮੈਂ ਇਹਦੇ ਬਾਰੇ ਮੈਂ ਕਿਹਾ ਕੁਝ ਕਹਿ ਨਹੀਂ ਸਕਦਾ, ਹੈ ਨਾ, ਵੀ ਉਹ ਕੀ ਵਾਪਰਿਆ। ਮੈਂ ਚੁੱਪ ਹੋ ਗਿਆ। ਉਹ ਹੋਰ ਗੱਲਾਂ ਬਾਤਾਂ ਕਰਕੇ ਉਹ ਸ਼ਬਦ ਪੜ੍ਹਨ ਲੱਗ ਪਏ। ਮੈਂ ਸੋਚਦਾ ਰਿਹਾ ਤੇ ਮੈਂ ਉਹਨੂੰ ਵੈਸੇ ਆਖਿਆ, ਮੈਂ ਕਿਹਾ ਬੱਚੇ ਇੱਕ ਇਹਦੇ ਵਿੱਚ ਚੀਜ਼ ਹੋ ਸਕਦੀ ਹੈ ਕਿ ਕੋਈ ਉਹਦੀ ਫੈਕਟਰੀ ਬੰਦ ਕਰਵਾਉਣੀ ਚਾਹੁੰਦਾ ਹੋਵੇ ਠੀਕ ਹੈ, ਜਾਂ ਉਹ ਫੈਕਟਰੀ ਖਰੀਦਣੀ ਚਾਹੁੰਦਾ ਹੋਵੇ, ਤੇ ਉਹ ਇਸ ਕਰਕੇ ਹੋ ਸਕਦਾ ਹੈ ਕਿ ਕਿਸੇ ਨੇ, ਉਹ ਮੇਰੇ ਦਿਮਾਗ ਦੇ ਵਿੱਚ ਲੌਜਿਕ ਆਇਆ, ਮੈਂ ਕਿਹਾ ਇੱਕ ਚੀਜ਼ ਹੋ ਸਕਦੀ ਹੈ ਕਿ ਉਹ ਫੈਕਟਰੀ ਨੂੰ ਕੋਈ ਬੰਦਾ ਉਹਦਾ ਜਿਹੜਾ ਸ਼ਰੀਕ ਲਾਗ ਡਾਟ ਵਾਲਾ ਜਾਂ ਕਿਸੇ ਦੇ ਬਿਜ਼ਨਸ ਨੂੰ ਫਰਕ ਪੈ ਰਿਹਾ ਹੋਵੇ, ਹਨਾ, ਜਾਂ ਉਹ ਫੈਕਟਰੀ ਕੋਈ ਖਰੀਦਣੀ ਚਾਹੁੰਦਾ ਹੋਵੇ ਉਹਨੂੰ ਘਾਟੇ ਦੇ ਵਿੱਚ ਲਿਜਾਉਣ ਵਾਸਤੇ। ਮੈਂ ਕਿਹਾ ਉਹਨੇ ਇਸ ਤਰ੍ਹਾਂ ਦੀ ਕੋਈ ਖੇਡ ਖੇਡੀ ਹੋਵੇ। ਮੈਂ ਇਹ ਨਹੀਂ ਕਿ ਬੜਾ ਮੇਰੇ ਕੋਲ ਤਰਕ ਸੀ, ਪਰ ਬੈਠਿਆਂ ਬੈਠਿਆਂ ਮੇਰੇ ਦਿਮਾਗ 'ਚ ਆਇਆ ਤੇ ਮੈਂ ਉਹਨੂੰ ਇਹ ਗੱਲ ਕਹੀ ਕਿ ਇੱਕ ਜਦੋਂ ਸਿਰਫ ਦਿਨੇ ਹੀ ਫੈਕਟਰੀ ਚੱਲੇਗੀ, ਰਾਤ ਨੂੰ ਨਹੀਂ ਚੱਲੇਗੀ, ਫੈਕਟਰੀ ਘਾਟੇ 'ਚ ਜਾਵੇਗੀ। ਤੇ ਮੈਂ ਕਿਹਾ ਫਿਰ ਉਹ ਰਾਤ ਨੂੰ ਜਦੋਂ ਮਜ਼ਦੂਰ ਕੰਮ ਕਰਨਾ, ਉਹ ਕਹਿੰਦਾ ਜੀ ਵੀ ਇਦਾਂ ਹੀ ਹੋਇਆ। ਜਦੋਂ ਉਹਦੇ ਨਾਲ ਹੋਇਆ, ਜਿੰਨੇ ਰਾਤ ਦੇ ਵਰਕਰ ਸੀ ਸਾਰਿਆਂ ਨੇ ਕੰਮ ਕਰਨ ਤੋਂ ਮਨਾ ਕਰਤਾ ਕਿ ਅਸੀਂ ਰਾਤ ਨੂੰ ਕੰਮ ਨਹੀਂ ਕਰਾਂਗੇ, ਰਾਤ ਦੀ ਸ਼ਿਫਟ ਕਿਸੇ ਨੇ ਨਹੀਂ ਲਾਈ। ਤੇ ਮੈਂ ਕਿਹਾ ਵੀ ਇਹਦੇ ਪਿੱਛੇ ਇਹ ਹੋਵੇਗਾ, ਜਦੋਂ ਉਹ ਫੈਕਟਰੀ ਘਾਟੇ 'ਚ ਜਾਵੇਗੀ ਤੇ ਫੈਕਟਰੀ ਬੰਦ ਹੋ ਜਾਏਗੀ। ਤੁਸੀਂ ਕਮਾਲ ਦੀ ਗੱਲ ਦੇਖੋ, ਉਹ ਬੰਦਾ ਆਂਦਾ ਕਿ ਉਹ ਜਿਹੜਾ ਲੜਕਾ ਸੀ, ਕਹਿੰਦੇ ਵੀਰ ਜੀ 1 ਸਾਲ ਬਾਅਦ ਉਹ ਫੈਕਟਰੀ ਬੰਦ ਹੋ ਗਈ ਸੀ। ਮੈਨੂੰ ਜਵਾਬ ਮਿਲ ਗਿਆ। ਮੈਂ ਕਿਹਾ ਜੀ ਹੁਣ ਤੁਸੀਂ ਆਪ ਦੇਖੋ, ਮੈਂ ਸਿਰਫ ਦਿਮਾਗ ਦੇ ਵਿੱਚ ਇਹ ਸੋਚਿਆ ਹੀ ਹੈ ਕਿ ਕਿਸੇ ਬੰਦੇ ਨੇ ਹੋ ਸਕਦਾ ਉਹਨੂੰ 20-50 ਹਜ਼ਾਰ ਰੁਪਈਆ ਦਿੱਤਾ ਹੋਵੇ ਕਿ ਆਹ ਡਰਾਮਾ ਇੱਕ ਵਾਰੀ ਕਰ ਦੇ ਸਾਰੇ ਵਰਕਰਾਂ ਦੇ ਸਾਹਮਣੇ ਕਿ ਰਾਤ ਨੂੰ ਕੰਮ, ਉਹ ਹੱਥ ਜੋੜਦਾ ਰਿਹਾ ਮੈਂ ਅੱਗੇ ਤੋਂ ਨਹੀਂ ਆਵਾਂਗਾ ਕੰਮ ਤੇ। ਉਹ ਲੇਟ ਪੋਏਟ ਕੇ ਸਾਰਾ ਕੁਝ ਕਰਕੇ ਘਰੇ ਜਾ ਕੇ ਬਿਮਾਰ ਹੋ ਗਿਆ। ਉਹਨੇ ਅਗਲੇ ਦਿਨ ਜਵਾਬ ਦੇ ਦਿੱਤਾ ਕਿ ਮੈਂ ਫੈਕਟਰੀ 'ਚ ਨਹੀਂ ਆਵਾਂਗਾ, ਮੈਂ ਸਿਰਫ ਦਿਨ ਦੀ ਸ਼ਿਫਟ ਹੀ ਕਰਾਂਗਾ। ਇੱਕ ਸਾਲ ਦੇ ਵਿੱਚ ਵਿੱਚ ਉਹ ਫੈਕਟਰੀ ਬੰਦ ਹੋ ਗਈ, ਘਾਟੇ 'ਚ ਚਲੀ ਗਈ। ਰਾਤ ਨੂੰ ਵਰਕਰ ਕੋਈ ਉੱਥੇ ਕੰਮ ਨਹੀਂ ਕਰਨਾ ਚਾਹੁੰਦਾ, ਖੇਤੇ ਜਾਂ ਉਜਾੜ ਬੀਆਬਾਨ 'ਚ ਫੈਕਟਰੀ ਸੀ। ਠੀਕ ਹੈ, ਥੋੜ੍ਹਾ ਜਿਹਾ ਜਦੋਂ ਦਿਮਾਗ ਲਾਓਗੇ, ਜਦੋਂ ਉਹਨੇ ਸਟੋਰੀ ਸੁਣਾ ਕੇ ਉਹ ਕਿਤਾਬ ਪੜ੍ਹਨ ਲੱਗ ਪਏ, ਮੈਂ ਸੋਚਦਾ ਰਿਹਾ, ਮੈਂ ਇੰਨੀ ਗੱਲ ਆਖੀ ਤੇ ਜੋ ਮੈਂ ਆਖਿਆ ਕਿ ਇਹ ਹੋ ਸਕਦਾ ਏ, ਤੇ ਉਹ ਕਹਿੰਦੇ ਇਹ ਹੋ ਨਹੀਂ ਸਕਦਾ, ਇਹ ਹੋਇਆ ਸੀ। ਰਾਤ ਨੂੰ ਸਾਰੇ ਵਰਕਰਾਂ ਨੇ, ਮੇਰੇ ਭਰਾ ਨੇ ਵੀ ਕਹਿੰਦਾ ਕੰਮ ਕਰਨ ਤੋਂ ਜਵਾਬ ਦੇ ਦਿੱਤਾ, ਤੇ ਦਿਨੇ ਦਿਨੇ ਫੈਕਟਰੀ ਚੱਲਣੀ ਹੈ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ, ਤੇ ਉਹਦੇ ਖਰਚੇ ਵੀ ਪੂਰੇ ਨਹੀਂ ਸੀ ਹੁੰਦੇ, ਉਹ ਲੇਬਰ ਦਾ ਜਿਹੜੀ ਸਾਰਾ ਕੁਝ ਸੀ, ਤੇ ਉਹ ਫੈਕਟਰੀ ਬੰਦ ਹੋ ਗਈ। ਬੰਦ ਹੋਣ ਤੋਂ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਜਾ ਕੇ ਉਹ ਵਿਕ ਗਈ ਹੋਵੇਗੀ। ਉਹ ਏਰੀਆ ਜਿਹੜਾ ਸੀ ਨਾਗਪੁਰ ਜਾਂ ਯੂਪੀ ਇੱਧਰਲੇ ਲੜਕੇ ਸੀ, ਮੈਨੂੰ ਨਹੀਂ ਪਤਾ ਕਿੱਥੋਂ ਦੇ ਸੀ, ਉਹ ਉਸ ਏਰੀਆ ਦੇ ਵਿੱਚ ਘਟਨਾ ਵਾਪਰੀ। ਜੇ ਤੁਸੀਂ ਥੋੜ੍ਹਾ ਜਿਹਾ ਇੱਕ ਦੋ ਸਵਾਲ ਕਿਸੇ ਘਟਨਾ ਦੇ ਉੱਪਰ ਖੜ੍ਹੇ ਕਰੋਗੇ, ਤੁਹਾਨੂੰ ਉਸ ਦੇ ਜਵਾਬ ਮਿਲ ਜਾਣਗੇ ਕਿ ਇਹ ਘਟਨਾ ਦੇ ਪਿੱਛੇ ਕਾਰਨ ਕੀ ਸੀ। ਹੁਣ ਮੈਂ ਤੁਹਾਨੂੰ ਦੂਸਰੀ ਘਟਨਾ ਦੱਸਦਾ। ਮੇਰੇ ਜਿਹੜੇ ਕਾਲਜ ਦੇ ਬਜ਼ੁਰਗ ਪ੍ਰੋਫੈਸਰ ਸੀ, ਉਹਨਾਂ ਨੇ ਮੈਨੂੰ ਇਹ ਘਟਨਾ ਦੱਸੀ ਸੀ। ਇੱਕ ਘਰ ਦੇ ਵਿੱਚ ਵਿਆਹੁਤਾ ਲੜਕੀ ਆਈ, ਲੜਕੇ ਦਾ ਨਵਾਂ ਨਵਾਂ ਵਿਆਹ ਹੋਇਆ, 2, 4, 5, 6 ਮਹੀਨੇ ਲੰਘੇ। ਉਹ ਲੜਕੀ ਜਿਹੜੀ ਹੈ ਅਜੀਬ ਹਰਕਤਾਂ ਕਰਨ ਲੱਗ ਪਈ। ਉਹਨੇ ਚੀਕਣਾ, ਆਪਣੇ ਮਤਲਬ ਵਾਲ ਖੋਹਣੇ, ਮਤਲਬ ਚੀਜ਼ਾਂ ਭੰਨਣੀਆਂ ਸ਼ੁਰੂ ਕਰ ਦਿੱਤੀਆਂ। ਠੀਕ ਹੈ, ਕਈ ਕੁਛ ਉਹਨੇ ਕਰਨਾ। ਉਹ ਬੜਾ ਜ਼ਿਆਦਾ ਮਤਲਬ ਉਹ ਕੇਸ ਵੱਧਦਾ ਗਿਆ। ਠੀਕ ਹੈ, ਉਹ ਸਿਰਫ ਇਹ ਸੀ ਕਿ ਸਾਡੇ ਕਾਲਜ ਦੇ ਨਾਲ ਜੁੜੇ ਹੋਏ ਸੀ। ਉਹ ਜਿਹੜਾ ਬਜ਼ੁਰਗ ਸੀ ਉਹ ਲੜਕੀ ਦਾ ਸਹੁਰਾ ਸੀ।
ਉਹ ਜਦੋਂ ਗੱਲ ਕੀਤੀ, ਮੈਨੂੰ ਬੜੀ ਪੁਰਾਣੀ ਗੱਲ ਹੈ, ਮੈਨੂੰ ਮਤਲਬ ਮੇਨ ਮੇਨ ਚੀਜ਼ ਜਿਹੜੀ ਯਾਦ ਹੈ, 2006-7 ਦੇ ਵਿੱਚ ਸਾਨੂੰ ਇਹ ਸਟੋਰੀ, ਯਾਨੀ ਕਿ ਤੁਸੀਂ ਆਪ ਲਾ ਲਓ ਕਿ ਕਿੰਨਾ ਚਿਰ ਪਹਿਲਾਂ ਦੀ ਇਹ ਗੱਲ ਹੈ। ਉਦੋਂ ਇਹ ਮੈਨੂੰ ਇਹ ਗੱਲ ਉਹਨਾਂ ਨੇ ਸੁਣਾਈ, ਸਾਡੇ ਜਿਹੜੇ ਬਜ਼ੁਰਗ ਸੀ। ਉਹ ਕਹਿੰਦੇ ਇਦਾਂ ਦੀ ਘਟਨਾ ਵਾਪਰੀ ਕਿ ਆਹ ਸਾਡੇ ਘਰ ਦੇ ਵਿੱਚ ਹੋ ਰਿਹਾ ਹੈ, ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਹਾਂ, ਪਰ ਮੇਰੇ ਸਾਹਮਣੇ ਹੋ ਰਹੀਆਂ ਘਰ ਦੇ ਵਿੱਚ। ਮੇਰੀ ਜਿਹੜੀ ਨੂੰਹ ਹੈ ਉਹ ਵਾਲ ਪੁੱਟਦੀ ਹੈ, ਚੀਜ਼ਾਂ ਖਿਲਾਰਦੀ, ਚੀਕਾਂ ਮਾਰਦੀ ਹੈ, ਹਨਾ, ਬੜਾ ਕੁਝ ਕਰਦੀ ਹੈ। ਤੇ ਮੈਂ ਕਹਿੰਦੇ ਕਿ ਸਾਨੂੰ ਉਹ ਫਿਰ ਜਿਹੜੇ ਬਜ਼ੁਰਗ ਸੀ, ਮੈਨੂੰ ਹੁਣ ਇਸ ਕਰਕੇ ਮੈਂ ਨਾਮ ਨਹੀਂ ਲੈ ਰਿਹਾ, ਜਾਂ ਪ੍ਰੋਫੈਸਰ ਇੰਦਰ ਸਿੰਘ ਘੱਗਾ ਸੀ, ਜਾਂ ਕੰਵਰ ਮਹਿੰਦਰ ਪ੍ਰਤਾਪ ਸਿੰਘ ਸੀ, ਜਾਂ ਜਗਜੀਤ ਸਿੰਘ ਸਿੱਦੀਕੀ, ਇਹ ਤਿੰਨੇ ਪ੍ਰਿੰਸੀਪਲ ਸੀ, ਤਿੰਨਾਂ ਦੇ ਵਿੱਚੋਂ ਕੋਈ ਇੱਕ ਸੀ। ਉਹ ਕਹਿੰਦੇ ਕਿ ਅਸੀਂ ਕੋਈ ਨਹੀਂ ਆਵਾਂਗੇ, ਆਪਾਂ ਮਿਲਾਂਗੇ। ਉਹ ਜਦੋਂ ਉਸ ਪਰਿਵਾਰ ਦੇ ਵਿੱਚ ਗਏ, ਉਹ ਲੜਕੀ ਨੂੰ ਸਾਰਿਆਂ ਨਾਲ ਉਹਨੇ ਬਿਠਾ ਕੇ, ਕਿਉਂਕਿ ਤਰਕਸ਼ੀਲ ਸੁਸਾਇਟੀ ਵਾਲੇ ਜਿਹੜੇ ਆ ਉਹਨਾਂ ਨਾਲ ਸੰਪਰਕ ਗੱਲਬਾਤ ਹੁੰਦੀ ਹੈ, ਕਿਵੇਂ ਕੇਸ ਹੱਲ ਕੀਤੇ ਜਾਂਦੇ, ਥੋੜ੍ਹਾ ਬਹੁਤਾ ਪਤਾ ਹੀ ਹੁੰਦਾ ਹੈ। ਉਹਨਾਂ ਨੇ ਸਾਰਿਆਂ ਨਾਲ ਬੈਠ ਕੇ ਗੱਲ ਕੀਤੀ ਕਿ ਅਸਲ ਵਿੱਚ ਮਸਲਾ ਕੀ ਹੈ। ਲੜਕੇ ਨਾਲ ਗੱਲ ਕੀਤੀ ਕਿ ਤੂੰ ਇਹਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ, ਮਾਰਦਾ ਕੁੱਟਦਾ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੋਵੇ ਕੋਈ ਦਾਜ ਦਾ ਜਾਂ ਕੁਝ ਵੀ, ਨਹੀਂ ਨਿਕਲਿਆ। ਫਿਰ ਉਹ ਲੜਕੀ ਨਾਲ ਬੈਠੇ, ਉਹ ਬਿਲਕੁਲ ਇਕੱਲੇ ਇੱਕ ਕਮਰੇ ਦੇ ਵਿੱਚ ਜਾ ਕੇ ਉਹਨਾਂ ਨੇ ਗੱਲ ਕੀਤੀ। ਉਹਨੇ ਗੱਲਬਾਤ ਕਰਦਿਆਂ ਜਦੋਂ ਬਿਲਕੁਲ ਲੜਕੀ ਸੋਹਣੀ ਗੱਲ ਕਰ ਰਹੀ ਹੈ, ਤੇ ਉਹ ਬਜ਼ੁਰਗ ਨੇ ਆਖਿਆ, ਕਹਿੰਦਾ ਕਿ ਪੁੱਤਰ ਮੈਂ ਤੇਰਾ ਪਿਓ ਹਾਂ, ਮੈਨੂੰ ਤੂੰ ਆਪਣੇ ਪਿਓ ਦੀ ਥਾਂ ਤੇ ਰੱਖ ਕੇ ਸਾਰੀ ਗੱਲ ਦੱਸ ਕਿ ਤੂੰ ਇੱਦਾਂ ਕਿਉਂ ਕਰਦੀ ਹੈ। ਮੈਨੂੰ ਇਹ ਤਾਂ ਪਤਾ ਹੈ ਕਿ ਹੈ ਕੁਛ ਨਹੀਂ, ਨਾ ਕੋਈ ਆਤਮਾ ਹੈ, ਨਾ ਕੋਈ ਇੱਥੇ ਭੂਤ ਹੈ, ਤੂੰ ਮੈਨੂੰ ਕਾਰਨ ਦੱਸ ਕਿ ਤੂੰ ਇੱਦਾਂ ਕਰਦੀ ਕਿਉਂ ਹੈ। ਉਹਦੇ ਸਿਰ ਤੇ ਹੱਥ ਰੱਖਿਆ, ਉਹਨੂੰ ਪਿਆਰ ਦਿੱਤਾ, ਵੀ ਚਿੱਟੀ ਦਾੜ੍ਹੀ ਸੀ, ਬਜ਼ੁਰਗ ਸੀ। ਕਹਿੰਦਾ ਮੈਂ ਤੇਰਾ ਪਿਓ ਆ, ਮੈਂ ਪਿਓ ਦੀ ਥਾਂ ਤੇ ਹੋ ਕੇ ਪੁੱਛਦਾ ਮੇਰੀ ਧੀ ਦੁਖੀ ਕਿਉਂ ਹੈ। ਕਹਿੰਦੇ ਉਹ ਫਿਰ ਲੜਕੀ ਰੋਈ, ਭੁੱਬਾਂ ਮਾਰ ਮਾਰ ਕੇ ਰੋਈ, ਬੜਾ ਰੋਈ। ਫਿਰ ਉਸਨੇ ਕਾਰਨ ਦੱਸਿਆ ਕਿ ਮੇਰੀ ਮਾਂ ਨਹੀਂ ਹੈਗੀ, ਮੇਰੀ ਕੋਈ ਭੈਣ ਵੀ ਨਹੀਂ ਹੈ, ਜਿਸ ਘਰ ਦੇ ਵਿੱਚ ਆਈ ਹੈ ਉੱਥੇ ਸੱਸ ਵੀ ਨਹੀਂ ਹੈਗੀ। ਕਹਿੰਦੀ ਕਾਰਨ ਇਹ ਹੈ ਕਿ ਮੇਰਾ ਘਰ ਵਾਲਾ ਜਦੋਂ ਦਾ ਮੇਰਾ ਵਿਆਹ ਹੋਇਆ ਏ ਉਹ ਅਜੇ ਤੱਕ ਮੇਰੇ ਨੇੜੇ ਨਹੀਂ ਆਇਆ। ਉਸ ਲੜਕੀ ਨੇ ਜਦੋਂ ਉਹਦਾ ਦਿਲ ਜਿੱਤ ਕੇ ਉਹਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਉਹਨੂੰ ਇੱਕ ਗੱਲ ਪੁੱਛੀ ਗਈ, ਉਹ ਕਹਿੰਦੀ ਜਦੋਂ ਦਾ ਮੇਰਾ ਵਿਆਹ ਹੋਇਆ ਏ ਅੱਜ ਤੱਕ ਮੇਰਾ ਘਰ ਵਾਲਾ ਮੇਰੇ ਨੇੜੇ ਨਹੀਂ ਆਇਆ, 6 ਮਹੀਨੇ 7 ਮਹੀਨੇ ਹੋ ਗਏ ਨੇ। ਮੈਂ ਕਿਹਨੂੰ ਦੱਸਾਂ? ਮੈਂ ਆਪਣੇ ਪਿਓ ਨੂੰ ਜਾਂ ਆਪਣੇ ਭਰਾ ਨੂੰ ਦੱਸਾਂ ਜਾਂ ਮੈਂ ਆਪਣੇ ਸਹੁਰੇ ਨੂੰ ਦੱਸਾਂ? ਘਰ ਦੇ ਵਿੱਚ ਔਰਤ ਹੀ ਕੋਈ ਨਹੀਂ ਸੀ ਜਿਹਦੇ ਨਾਲ ਮੈਂ ਗੱਲ ਕਰ ਸਕਾਂ। ਉਹ ਨਮੋਸ਼ੀ ਸ਼ਰਮ ਦੀ ਮਾਰੀ ਉਹ ਇੱਕੋ ਗੱਲ ਕਹਿੰਦੀ, ਮੈਂ ਸੋਚ ਸੋਚ ਕੇ ਮਤਲਬ ਇਹ ਕਹੀ ਜਾਂਦੀ ਮੇਰੀ ਜ਼ਿੰਦਗੀ ਕਿੱਦਾਂ ਲੰਘੇਗੀ, ਮੈਂ ਬੇਔਲਾਦ ਹੀ ਰਹਿ ਜਾਵਾਂਗੀ।
ਇੱਕ ਦਿਨ ਵੀ ਕਹਿੰਦੀ ਅਸੀਂ ਮਤਲਬ ਸਰੀਰਕ ਸੰਬੰਧ ਨਹੀਂ ਬਣਾਏ। ਤੁਸੀਂ ਜੇ ਉਹ ਲੜਕੀ ਗੱਲ ਕਰਦੀ ਹੈ ਤੇ ਉਹ ਵਿਭਚਾਰੀ ਬਣ ਜੇਗੀ, ਉਹ ਬੁਰੀ ਬਣ ਜੇਗੀ। ਜੋ ਆਪਣੇ ਸਹੁਰੇ ਨੂੰ ਜਾਂ ਆਪਣੇ ਭਰਾ ਨੂੰ ਜਾਂ ਆਪਣੇ ਕਿਹਨੂੰ ਦੱਸੇ ਉਹ ਲੜਕੀ। ਉਹ ਲੜਕੀ ਇਹਦੀ ਇਹ ਹਾਲਤ ਹੋ ਗਈ ਸੋਚ ਸੋਚ ਕੇ ਕਿ ਮੇਰੀ ਸਾਰੀ ਉਮਰ ਲੰਘੇਗੀ ਕਿੱਦਾਂ, ਮੈਂ ਕਿਹਨੂੰ ਕਵਾਂ, ਮੈਂ ਕੀ ਕਰਾਂ। ਉਹ ਸੋਚ ਸੋਚ ਕੇ ਤੇ ਫਿਰ ਆਪਣੇ ਵਾਲ ਪੁੱਟਣੇ ਸ਼ੁਰੂ ਕਰ ਦਿੱਤੇ। ਉਹਨੇ ਇਹ ਬਿਹੇਵ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਇਸ ਤਰੀਕੇ ਨਾਲ ਮੈਨੂੰ ਇਹ ਘਰ ਤੋਂ ਕੱਢ ਦੇਣ। ਜਦੋਂ ਉਹ ਸਾਰੀ ਗੱਲ ਕੀਤੀ, ਉਸ ਤੋਂ ਬਾਅਦ ਉਸ ਬਾਪ ਨਾਲ ਗੱਲ ਕੀਤੀ, ਉਹਦੇ ਸਹੁਰੇ ਨਾਲ ਗੱਲ ਕੀਤੀ ਕਿ ਮਸਲਾ ਤੁਹਾਡੇ ਘਰ ਦੇ ਵਿੱਚ ਆ ਹੈ, ਲੜਕੀ ਡਿਪਰੈਸ਼ਨ ਦੇ ਵਿੱਚ ਹੈ, ਉਹ ਕਿਸੇ ਨਾਲ ਗੱਲ ਨਹੀਂ ਕਰ ਪਾ ਰਹੀ, ਜਿਹੜਾ ਉਹਦੇ ਦਿਮਾਗ ਦੇ ਉੱਪਰ ਬੋਝ ਹੈ ਕਿਸੇ ਨਾਲ ਸ਼ੇਅਰ ਨਹੀਂ ਕਰ ਪਾ ਰਹੀ, ਉਹ ਆਪਣੀ ਸਾਰੀ ਜ਼ਿੰਦਗੀ ਬਾਰੇ ਸੋਚ ਕੇ ਰੋਂਦੀ ਹੈ, ਉਹ ਆਪਣੇ ਵਾਲ ਪੁੱਟਦੀ ਹੈ, ਆਪਣੇ ਜਿਹੜੇ ਲੀੜੇ ਪਾੜਦੀ ਉਹ ਇਸ ਕਰਕੇ ਹੈ, ਉਹ ਸਾਰੀ ਜ਼ਿੰਦਗੀ ਉਹਨੂੰ ਪਹਾੜ ਵਰਗੀ ਦਿਸ ਰਹੀ ਹੈ। ਫਿਰ ਉਸ ਤੋਂ ਬਾਅਦ ਉਸ ਲੜਕੇ ਦਾ ਇਲਾਜ ਕਰਵਾਇਆ ਗਿਆ, ਸਮਾਂ ਪਾ ਕੇ ਉਹਨਾਂ ਦੇ ਘਰ ਦੇ ਵਿੱਚੋਂ ਇਹ ਮਸਲਾ ਹੱਲ ਹੋ ਗਿਆ। ਜੇ ਉਹ ਲੜਕੀ ਕਿਸੇ ਡੇਰੇ 'ਚ ਚਲੀ ਜਾਂਦੀ, ਭਾਵੇਂ ਕਿਸੇ ਵੀ ਡੇਰੇ, ਭਾਵੇਂ ਸਿੱਖ ਧਰਮ ਨਾਲ ਰਿਲੇਟਡ ਹੁੰਦਾ ਤੇ ਭਾਵੇਂ ਕੋਈ ਦੂਸਰਾ ਡੇਰਾ ਹੁੰਦਾ, ਜੇ ਉਸ ਡੇਰੇ 'ਚ ਚਲੀ ਜਾਂਦੀ, ਉੱਥੇ ਜਾ ਕੇ ਉਹਨੂੰ ਉਹਦੀ ਲੋੜ ਪੂਰੀ ਹੋ ਜਾਂਦੀ। ਜੋ ਬਾਬੇ ਕੋਲ, ਜਿਹੜੀ ਉਸ ਬਜ਼ੁਰਗ ਦੇ ਕੋਲ ਲੜਕੀ ਰੋਈ ਹੈ, ਜੇ ਉਸ ਬਾਬੇ ਦੇ ਕੋਲ ਜਾ ਕੇ ਰੋਂਦੀ ਕਿ ਆਹ ਗੱਲ ਹੈ, ਤੇ ਜੇ ਉਹਦੇ ਸਰੀਰ ਦੀ ਉਹ ਲੋੜ ਡੇਰੇ 'ਚ ਪੂਰੀ ਹੋ ਜਾਂਦੀ ਤੇ ਆਪੇ ਭੂਤ ਹਟ ਜਾਣੇ ਸੀ ਘਰ ਦੇ ਵਿੱਚੋਂ। ਫਿਰ ਉਹ ਕਹਿ ਦੇਣਾ ਸੀ ਕਿ ਬਾਬੇ ਨੇ ਬੜੀ ਕਿਰਪਾ ਕੀਤੀ ਹੈ ਭਾਈ, ਸਾਡੀ ਕੁੜੀ ਠੀਕ ਕਰ ਦਿੱਤੀ ਹੈ। ਪਰ ਕੁੜੀ ਠੀਕ ਹੋਈ ਕਿਵੇਂ? ਜੇ ਇੱਕ ਚੰਗੇ ਇਨਸਾਨ ਦੀ ਸਲਾਹ ਲੈ ਲਈ ਤੇ ਉਸ ਲੜਕੇ ਦਾ ਇਲਾਜ ਕਰਵਾ ਦਿੱਤਾ, ਲੜਕੀ ਤਾਂ ਵੀ ਠੀਕ ਹੋ ਗਈ। ਤੇ ਜੋ ਡੇਰੇ ਦੇ ਵਿੱਚ ਉਹਦੀ ਉਹ ਸਰੀਰਕ ਲੋੜ ਪੂਰੀ ਹੋ ਜਾਂਦੀ, ਉਹਨੇ ਕਹਿਣਾ ਸੀ ਮੈਂ ਜਾਣਾ ਹੀ ਉੱਥੇ ਹੈ। ਉਹਨੇ ਹਰੇਕ ਐਤ ਸ਼ੁੱਕਰ ਸ਼ਨੀਚਰਵਾਰ ਸੇਵਾ ਕਰਨ ਜਾਣ ਲੱਗ ਪੈਣਾ ਸੀ, ਉੱਥੇ ਪੱਕੀ ਸ਼ਰਧਾਲੂ ਬਣ ਜਾਣਾ ਸੀ। ਉਹਨੇ ਕਹਿਣਾ ਮੈਂ ਹੁਣ ਠੀਕ ਹਾਂ ਜਦੋਂ ਦੀ ਸੇਵਾ ਕਰਨ ਲੱਗ ਪਈ ਹਾਂ। ਬਹੁਤੀਆਂ ਥਾਵਾਂ ਦੇ ਉੱਪਰ ਇਹ ਕੁਛ ਵਾਪਰਦਾ ਏ, ਜਦੋਂ ਕਹਿ ਦਿੰਦੇ ਜੀ ਫਲਾਨੇ ਬਾਬੇ ਦੀ ਕਿਰਪਾ ਹੋ ਗਈ, ਉੱਥੇ ਜਾ ਕੇ ਸਾਡਾ ਜਿਹੜਾ ਜੀ ਠੀਕ ਹੋ ਗਿਆ ਏ। ਤੁਸੀਂ ਉਹਦਾ ਕਾਰਨ, ਉਹਦੇ ਪਿਛੋਕੜ ਤੱਕ ਜਾਓਗੇ ਤੇ ਕਈ ਕੁਛ ਤੁਹਾਨੂੰ ਮਿਲ ਜਾਵੇਗਾ। ਸਿਰਫ ਤੁਸੀਂ ਸਵਾਲ ਕਰਨ ਵਾਲੇ ਬਣੋ, ਜਵਾਬ ਜਿਹੜੇ ਆ ਤੁਹਾਡੇ ਨੇੜੇ ਤੇੜੇ ਪਏ ਹੁੰਦੇ ਨੇ। ਹਰੇਕ ਚੀਜ਼ ਦੇ ਉੱਪਰ ਸਵਾਲ ਕਰਨਾ ਸਿੱਖੋ। ਹੋ ਸਕਦਾ ਹੈ ਤੁਹਾਡੇ ਕੋਲ ਤੁਸੀਂ ਉਹਦਾ ਜਵਾਬ ਨਾ ਲੱਭ ਸਕੋ, ਪਰ ਤੁਹਾਨੂੰ ਇੰਨਾ ਹੋਵੇਗਾ ਕਿ ਮੈਂ ਉਸ ਤਹਿ ਤੱਕ ਪਹੁੰਚ ਨਹੀਂ ਸਕਿਆ, ਪਰ ਕੁਛ ਨਾ ਕੁਛ ਜ਼ਰੂਰ ਸੀ। ਇੱਕ ਛੋਟੀ ਜਿਹੀ ਹੋਰ ਮੈਂ ਸਟੋਰੀ ਸਾਂਝੀ ਕਰ ਦਿੰਦਾ। ਇਹ ਮੈਂ ਸ਼ਾਇਦ ਤਰਕਸ਼ੀਲ ਜਿਹੜਾ ਕੈਂਪ ਲੱਗਾ ਸੀ ਉਹਨਾਂ ਦੇ ਵਿੱਚੋਂ ਮੈਂ ਸੁਣੀ ਸੀ। ਇੱਕ ਨੌਜਵਾਨ ਲੜਕੀ ਸੀ, ਉਸ ਲੜਕੀ ਦੇ ਹੱਥ ਦੇ ਵਿੱਚ ਸੂਈਆਂ ਬਣਦੀਆਂ ਸੀ, ਸਮਝਦੇ ਹੋ, ਜਿਹੜੀਆਂ ਹੁੰਦੀਆਂ ਨਹੀਂ ਉਹ ਬਰੀਕ ਸੂਈ ਜਿਹੜੀ ਕੋਈ ਕੱਪੜੇ ਨੂੰ ਸੀਨ ਵਾਸਤੇ ਹੁੰਦੀ ਹੈ। ਉਹ ਜਦੋਂ ਲੜਕੀ ਸਵੇਰੇ ਸੁੱਤੀ ਉੱਠਦੀ ਸੀ ਤੇ ਉਹਦੀ ਤਲੀ, ਜਿਹੜੇ ਕਈ ਵਾਰੀ ਆਪਾਂ ਦੇਖਿਆ ਨਾ ਤਲੀ ਦੇ ਵਿੱਚ ਉੱਪਰਲੇ ਮਾਸ ਦੇ ਵਿੱਚ, ਉਹ 5-6 ਤਲੀ ਦੇ ਵਿੱਚ ਉਹਦੇ ਸੂਈਆਂ ਹੁੰਦੀਆਂ ਸੀ। ਉਹ ਬੜੇ ਪਰੇਸ਼ਾਨ।
ਉਹ ਸਵੇਰੇ ਉੱਠ ਕੇ ਉਹ ਲੜਕੀ ਨੇ ਨਾਲੇ ਰੋਣਾ, ਉਹਦੇ ਪਰਿਵਾਰ ਵਾਲਿਆਂ ਨੇ ਖਿੱਚ ਖਿੱਚ ਕੇ ਉਹਦੇ ਉੱਪਰਲੇ ਮਾਸ ਦੇ ਵਿੱਚੋਂ ਸੂਈਆਂ ਕੱਢਣੀਆਂ। ਉਹ ਫਿਰ ਇਸ ਤਰ੍ਹਾਂ ਹੀ ਹੋਣਾ, ਉਹ ਹਫ਼ਤਾ 10 ਦਿਨ ਲੰਘਣੇ, ਜਦੋਂ ਸਵੇਰੇ ਉੱਠ ਕੇ ਉਹਨੇ ਫਿਰ ਚੀਕਾਂ ਮਾਰਨੀਆਂ ਕਿ ਮੇਰੀ ਤਲੀ ਦੇ ਵਿੱਚ ਫਿਰ ਸੂਈਆਂ ਨੇ। ਉਹ ਪੋਟਿਆਂ ਦੇ ਵਿੱਚ ਦੀ ਸੂਈਆਂ ਲੰਘੀਆਂ ਹੋਣੀਆਂ। ਨਿੱਕੇ ਹੁੰਦੇ ਅਸੀਂ ਵੀ ਦੇਖਦੇ ਹੁੰਦੇ ਸੀ ਜਦੋਂ ਉਹ ਸੂਏ ਜਿਹੇ ਲੰਘਾ ਲਈਦੇ ਸੀ, ਕੰਡੇ ਲੰਘਾ ਲਈਦੇ ਸੀ। ਉਹਦੇ 8-10 ਤਲੀ ਦੇ ਵਿੱਚ, ਕਦੀ ਇਸ ਹੱਥ ਦੇ ਵਿੱਚ, ਕਦੀ ਇਸ ਹੱਥ ਦੇ ਵਿੱਚ ਸੂਈਆਂ ਹੋਣੀਆਂ। ਕੌਣ ਇਸ ਚੀਜ਼ ਨੂੰ ਦੇਖੇ? ਬੜਾ ਇਸ ਚੀਜ਼ ਦਾ ਕਹਿੰਦੇ ਵੀ ਤੈਨੂੰ ਪਤਾ ਲੱਗਦਾ? ਕਹਿੰਦੀ ਮੈਨੂੰ ਪਤਾ ਨਹੀਂ ਲੱਗਦਾ, ਮੈਂ ਜਦੋਂ ਸਵੇਰੇ ਦੇਖਦੀ ਮੇਰਾ ਹੱਥ ਆਕੜਿਆ ਹੁੰਦਾ ਏ ਤੇ ਮੇਰੀ ਤਲੀ ਦੇ ਵਿੱਚ ਸੂਈਆਂ ਹੁੰਦੀਆਂ ਨੇ। ਉਹਨਾਂ ਭੱਜ ਨੱਠ ਕੀਤੀ, ਕਈ ਕੁਛ ਕੀਤਾ, ਉਹ ਇੰਨਾ ਕਿ ਪਹੁੰਚ ਉਹਨਾਂ ਦੀ ਤਰਕਸ਼ੀਲ ਸੁਸਾਇਟੀ ਤੱਕ ਹੋ ਗਈ। ਉਹ ਜਦੋਂ ਬੈਠ ਕੇ ਫਿਰ ਗੱਲ ਕੀਤੀ, ਕਾਰਨ ਪੁੱਛਿਆ, ਹੁਣ ਪਤਾ ਹੈ ਕਿ ਜੇ ਤਲੀ ਦੇ ਵਿੱਚ ਸੂਈਆਂ ਬਣਦੀਆਂ ਨੇ, ਸਵੇਰੇ 8-10 ਤਲੀ ਦੇ ਵਿੱਚ ਸੂਈਆਂ ਨੇ, ਪੋਟਿਆਂ ਦੇ ਵਿੱਚ ਸੂਈਆਂ ਪਰੋਈਆਂ ਹੋਈਆਂ ਨੇ ਅੰਦਰਲੇ ਮਾਸ ਦੇ ਵਿੱਚ। ਉਸ ਲੜਕੀ ਨੂੰ ਬਿਠਾ ਕੇ ਪੁੱਛਿਆ ਕਿ ਤੁਹਾਡਾ ਮਸਲਾ ਹੱਲ ਹੋ ਜਾਏਗਾ, ਕਾਰਨ ਕੀ ਹੈ? ਤੇ ਉਸ ਲੜਕੀ ਨੇ ਦੱਸਿਆ, ਕਹਿੰਦੇ ਜਿੱਥੇ ਮੇਰੀ ਮੰਗਣੀ ਕੀਤੀ ਹੈ ਮੈਂ ਉੱਥੇ ਵਿਆਹ ਨਹੀਂ ਕਰਾਉਣਾ ਚਾਹੁੰਦੀ, ਮੈਂ ਵਿਆਹ ਕਿਤੇ ਹੋਰ ਕਰਾਉਣਾ ਹੈ, ਇੱਥੇ ਮੇਰਾ ਵਿਆਹ ਕਰਨਾ ਚਾਹੁੰਦੇ ਨੇ ਤੇ ਮੈਂ ਇਹ ਸਾਰਾ ਕੁਝ ਕਰ ਰਹੀ ਹਾਂ ਕਿ ਮੇਰੇ ਸਹੁਰਿਆਂ ਤੱਕ ਇਹ ਗੱਲ ਪਹੁੰਚ ਜੇ ਕਿ ਲੜਕੀ ਨੂੰ ਕਸਰ ਹੈ ਤੇ ਮੇਰਾ ਰਿਸ਼ਤਾ ਟੁੱਟ ਜੇ। ਇਹ ਘਟਨਾਵਾਂ ਵਾਪਰਦੀਆਂ ਨੇ, ਅਨੇਕਾਂ ਘਟਨਾਵਾਂ ਨੇ ਜਿਨ੍ਹਾਂ ਦੇ ਉੱਪਰ ਅਸੀਂ ਥੋੜ੍ਹਾ ਜਿਹਾ ਜੇ ਇੱਕ ਤਰਕ ਦੀ ਨਿਗਾਹ ਲੈ ਕੇ ਚੱਲੀਏ ਤੇ ਅਨੇਕਾਂ ਜਵਾਬ ਆਲੇ ਦੁਆਲੇ ਤੁਹਾਨੂੰ ਮਿਲ ਜਾਣਗੇ। ਮੈਂ ਫਿਰ ਗੱਲ ਕਰਦਾ ਕਿ ਇਹ ਸਾਰਾ ਕੁਝ ਹੈ ਨਹੀਂ, ਅਨਪੜ੍ਹਤਾ ਦੇ ਵਿੱਚੋਂ ਸਾਰਾ ਕੁਝ ਵਾਪਰਿਆ, ਪਰ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਇਹ ਗੱਲਾਂ ਕਰ ਰਿਹਾ ਹੈ ਤਾਂ ਬੜੀ ਉਹਦੀ ਤਰਸਯੋਗ ਹਾਲਤ ਹੈ। ਮੇਰੇ ਸਾਹਮਣੇ ਕਈ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਮੇਰੇ ਕੋਲ ਜਵਾਬ ਨਹੀਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਮੇਰੇ ਕੋਲ ਜਵਾਬ ਨਹੀਂ ਤੇ ਮੈਂ ਮੰਨਣ ਲੱਗ ਪਵਾਂਗਾ। ਐਸੇ ਕੌਤਕ ਹੋ ਸਕਦੇ ਨੇ, ਕੋਈ ਐਸੀ ਘਟਨਾ ਹੋ ਸਕਦੀ ਹੈ ਕਿ ਜਿਹੜੀ ਸੱਚੀ ਅਚੰਭੇ ਵਾਲੀ ਹੋਵੇ, ਪਰ ਮੇਰੇ ਦਿਮਾਗ ਦੇ ਵਿੱਚ ਇੱਕ ਚੀਜ਼ ਰਹਿੰਦੀ ਹੈ ਕਿ ਯਾਰ ਕਮਾਲ ਦੀ ਇਹ ਮਤਲਬ ਜਿਹਨੇ ਸਟੋਰੀ ਬਣਾਈ ਹੈ, ਜਿਹਨੇ ਇਹ ਸਾਰਾ ਖੇਡ ਖੇਡਿਆ ਹੈ, ਮੇਰੇ ਕੋਲ ਇਹਦਾ ਜਵਾਬ ਨਹੀਂ, ਪਰ ਕਮਾਲ ਦਾ ਉਹ ਬੰਦਾ ਕਲਾਕਾਰ ਹੈ ਜਿਹਨੇ ਇਹ ਸਾਰੀ ਘਟਨਾ ਦੇ ਪਿੱਛੇ ਸਟੋਰੀ ਬਣਾਈ ਹੈ। ਜੇ ਉੱਥੇ ਮੇਰੇ ਤੋਂ ਕੋਈ ਉੱਪਰ ਤਰਕ ਵਾਲੀ ਸੋਚ ਵਾਲਾ ਕੋਈ ਤਰਕਸ਼ੀਲੀਆ ਪਹੁੰਚੇ, ਉਹ ਸਾਰਾ ਕੇਸ ਐਂ ਕਰ ਦੇਵੇਗਾ, ਤੁਹਾਨੂੰ ਹਾਸਾ ਆਵੇਗਾ, ਯਾਰ ਇਸ ਕੇਸ ਤੋਂ ਡਰ ਰਹੇ ਸੀ, ਇਹ ਤੋਂ ਅਸੀਂ ਮੱਥਾ ਟੇਕਣ ਲਈ ਤਿਆਰ ਹੋਏ ਬੈਠੇ ਸੀ। ਸੋ ਜਿਹੜੀ ਮੈਂ ਇਸ ਤੋਂ ਪਹਿਲੀ ਘਟਨਾ ਵੀ ਦੱਸੀ ਹੈ ਕਿ ਜਿਹੜੀਆਂ ਘਰਾਂ ਦੇ ਵਿੱਚ ਘਟਨਾਵਾਂ ਨੇ ਉਹਨਾਂ ਨੂੰ ਡੇਰਿਆਂ ਦੇ ਵਿੱਚ ਲਿਜਾਣ ਦੀ ਥਾਂ ਥੋੜ੍ਹੀ ਜਿਹੀ ਕਿਸੇ ਸਿਆਣੇ ਤਰਕ ਬੁੱਧੀ ਵਾਲੇ ਬੰਦੇ ਨਾਲ ਗੱਲ ਕਰੋ। ਹੋ ਸਕਦਾ ਹੈ ਕਿ ਇਹਨਾਂ ਸਟੋਰੀਆਂ ਦੇ ਪਿੱਛੇ ਜਿਹੜੇ ਅਸੀਂ ਡੇਰਿਆਂ ਤੱਕ ਪਹੁੰਚਦੇ ਹਾਂ, ਘਰ ਦੀ ਇੱਜ਼ਤ ਬਚੀ ਰਹਿ ਸਕੇ। ਹੁੰਦਾ ਕੁਛ ਨਹੀਂ ਹੈ, ਸਿਰਫ ਸਾਡੀ ਸੋਚ ਦਾ ਪੱਧਰ ਉੱਥੋਂ ਤੱਕ ਨਹੀਂ ਜਾਂਦਾ ਤੇ ਸਾਡੀ ਇਹ ਕਮਜ਼ੋਰੀ ਹੈ, ਜੋ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਉਹਨੂੰ ਕਰਾਮਾਤ ਜਾਂ ਕੌਤਕ ਮੰਨ ਲੈਂਦੇ ਹਾਂ। ਹੁੰਦਾ ਕੁਛ ਨਹੀਂ, ਸਿਰਫ ਸਾਡੀ ਸੋਚ ਦਾ ਪੱਧਰ ਨੀਵਾਂ ਰਹਿ ਜਾਂਦਾ ਹੈ।